ਹੋਇਆ ਨਹੀਂ, ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ ਗਏ ਸੀ ਕਚਹਿਰੀ, ਕੇਸ ਚ ਲੜ ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ, ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ, ਉਹਦੇ ਮੁੰਡਿਆਂ ਨੇ।
ਹਾਂ ਹਾਂ। ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਹਾਂਜੀ।
ਡੀਐਸਪੀ ਸੀ?
ਨਹੀਂ।
ਰਿਟਾਇਰਡ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ।
ਉਹਦਾ ਨਹੀਂ, ਮੇਰਾ ਘਰ ਵਾਲਾ ਦਿਹਾੜੀਦਾਰ ਹੈ, ਮਿਸਤਰੀ, ਉਹ ਤਾਂ ਮਜ਼ਦੂਰ ਆ। ਸਹੁਰਾ ਸਾਹਿਬ ਦੀ ਸਹੁਰਾ।
ਅੱਛਾ, ਸੋਹਰਾ ਸਾਹਿਬ ਡੀਐਸਪੀ ਸੀ। ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ?
ਹਾਂ, ਸਹੁਰੇ ਨੇ ਹਮਲਾ ਕੀਤਾ।
ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਮੈਂ ਸਹੁਰਾ ਮੇਰਾ ਇਕੱਲਾ ਸੀ।
ਅੱਛਾ।
ਤੇ ਕੁੱਟਿਆ ਮਾਰਿਆ ਮੇਰੇ ਘਰ ਜਾ ਕੇ, ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਵੇ।
ਹਾਂਜੀ, ਕੁੱਟਦਾ ਮਾਰਦਾ ਸੀ ਸ਼ੁਰੂ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, ਦੋ ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ।
ਹੂੰ।
ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਨੂੰ?
ਕਿੰਨੀਆਂ ਗੋਲੀਆਂ ਚੱਲੀਆਂ ਸੀ?
3 ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ। ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰੀਆਂ ਦੇ ਗੋਲੇ ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ।
ਡੈਥ ਹੋ ਗਈ ਆ।
ਡੈਥ ਹੋ ਗਈ, ਉੱਥੇ ਹੋ ਗਈ ਸੀ।
ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
ਦੋ ਬੇਟੀਆਂ, ਇੱਕ ਬੇਟਾ ਆ।
ਹੂੰ।
ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਹੂੰ। ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਹਾਂਜੀ, ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਦੇ ਵਿੱਚ ਤੁਸੀਂ ਆਏ ਸੀ,
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ।
ਹੂੰ।
ਸੱਸ ਮੈਨੂੰ ਅਟੈਕ ਹੋਇਆ ਸੀ।
ਹੂੰ। ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ। ਅੱਠ ਸ਼ੁਰੂ ਤੋਂ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ, ਉਹਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ।
ਖਰਚਾ ਨਹੀਂ, 1000 ਰੁਪਈਆ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ। ਹੋਇਆ ਨਹੀਂ, ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ ਗਏ ਸੀ ਕਚਹਿਰੀ, ਕੇਸ ਚ ਲੜ ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ, ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ, ਉਹਦੇ ਮੁੰਡਿਆਂ ਨੇ।
ਹਾਂ ਹਾਂ। ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਹਾਂਜੀ।
ਡੀਐਸਪੀ ਸੀ?
ਨਹੀਂ।
ਰਿਟਾਇਰਡ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ।
ਉਹਦਾ ਨਹੀਂ, ਮੇਰਾ ਘਰ ਵਾਲਾ ਦਿਹਾੜੀਦਾਰ ਹੈ, ਮਿਸਤਰੀ, ਉਹ ਤਾਂ ਮਜ਼ਦੂਰ ਆ।
ਅੱਛਾ, ਸਹੁਰਾ ਸਾਹਿਬ ਡੀਐਸਪੀ ਸੀ।
ਸਹੁਰਾ ਸਾਹਿਬ ਦੀ ਸਹੁਰਾ, ਹਾਂ, ਸਹੁਰੇ ਨੇ ਹਮਲਾ ਕੀਤਾ।
ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ? ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਮੈਂ ਸਹੁਰਾ ਮੇਰਾ ਇਕੱਲਾ ਸੀ ਤੇ ਕੁੱਟਿਆ ਮਾਰਿਆ।
ਅੱਛਾ।
ਮੇਰੇ ਘਰ ਜਾ ਕੇ ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਵੇ।
ਹਾਂਜੀ, ਕੁੱਟਦਾ ਮਾਰਦਾ ਹੀ ਸ਼ੁਰੂ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, ਦੋ ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ ਹੀ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ। ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ
ਕਿੰਨੀਆਂ ਗੋਲੀਆਂ ਚੱਲੀਆਂ ਸੀ?
3 ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ। ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰੀਆਂ ਦੇ ਗੋਲੇ ਛਾਤੀ ਤੇ ਮਾਰ ਦਿੱਤੀਆਂ 3, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਕਹਿੰਦੇ ਮੌਤ ਹੋ ਗਈ, ਡੈਥ ਹੋ ਗਈ, ਡੈਥ ਹੋ ਗਈ, ਉੱਥੇ ਹੋ ਗਈ ਸੀ।
ਡੈਥ ਹੋ ਗਈ ਆ। ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
2 ਬੇਟੀਆਂ, ਇੱਕ ਬੇਟਾ ਆ। ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਹਾਂਜੀ, ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਦੇ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ। ਸੱਸ ਮੈਨੂੰ ਅਟੈਕ ਹੋਇਆ ਸੀ।
ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ, ਉਹਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ।
ਸ਼ੁਰੂ ਤੋਂ। ਖਰਚਾ ਨਹੀਂ, 1000 ਰੁਪਈਆ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਜੀ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ ਹੋਇਆ ਨਹੀਂ। ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ੍ਹ ਗਏ ਸੀ ਕਚਹਿਰੀ, ਕੇਸ ਚ ਲੜ, ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ? ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ, ਉਹਦੇ ਮੁੰਡਿਆਂ ਨੇ।
ਹਾਂ ਹਾਂ। ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਹਾਂਜੀ।
ਡੀਐਸਪੀ ਸੀ?
ਨਹੀਂ, ਉਹਦਾ ਨਹੀਂ, ਮੇਰਾ ਘਰ ਵਾਲਾ ਦਿਹਾੜੀਦਾਰ ਹੈ, ਮਿਸਤਰੀ, ਉਹ ਤਾਂ ਮਜ਼ਦੂਰ ਆ।
ਰਿਟਾਇਰਡ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ। ਸਹੁਰਾ ਸਾਹਿਬ। ਅੱਛਾ, ਸਹੁਰਾ ਸਾਹਿਬ ਡੀਐਸਪੀ ਸੀ।
ਸਹੁਰਾ ਸਾਹਿਬ ਦੀ ਸਹੁਰਾ, ਹਾਂ, ਸਹੁਰੇ ਨੇ ਹਮਲਾ ਕੀਤਾ।
ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ? ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਮੈਂ ਸਹੁਰਾ ਮੇਰਾ ਇਕੱਲਾ ਸੀ ਤੇ ਕੁੱਟਿਆ ਮਾਰਿਆ।
ਅੱਛਾ।
ਮੇਰੇ ਘਰ ਜਾ ਕੇ ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਵੇ।
ਹਾਂਜੀ, ਕੁੱਟਦਾ ਮਾਰਦਾ ਹੀ ਸ਼ੁਰੂ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, ਦੋ ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ ਹੀ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ।
ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਨੇ?
ਕਿੰਨੀਆਂ ਗੋਲੀਆਂ ਚੱਲੀਆਂ ਸੀ?
3 ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ। ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੇ ਛਾਤੀ ਤੇ ਮਾਰ ਦਿੱਤੀਆਂ 3, ਉਹ ਤੇ ਹੈ ਹੀ ਨਹੀਂ ਆ।
ਕੀ ਹੋਇਆ, ਮੌਤ ਹੋ ਗਈ ਉਹਨਾਂ ਦੀ?
ਕਹਿੰਦੇ ਮੌਤ ਹੋ ਗਈ, ਡੈਥ ਹੋ ਗਈ, ਡੈਥ ਹੋ ਗਈ, ਉੱਥੇ ਹੋ ਗਈ ਸੀ।
ਡੈਥ ਹੋ ਗਈ ਆ। ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
2 ਬੇਟੀਆਂ, ਇੱਕ ਬੇਟਾ ਆ। ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਪੰਜ ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਦੇ ਤੁਸੀਂ ਆਏ ਸੀ
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ। ਸੱਸ ਮੈਨੂੰ ਅਟੈਕ ਹੋਇਆ ਸੀ।
ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ, ਉਦੋਂ ਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ।
ਸ਼ੁਰੂ ਤੋਂ ਖਰਚਾ ਨਹੀਂ, 1000 ਰੁਪਈਆ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਜੀ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ। ਹੋਇਆ ਨਹੀਂ। ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ ਗਏ ਸੀ ਕਚਹਿਰੀ, ਕੇਸ ਚ ਲੜ, ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ? ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ ਉਹਦੇ ਮੁੰਡਿਆਂ। ਹੋਇਆ ਨਹੀਂ। ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ ਗਏ ਸੀ ਕਚਹਿਰੀ, ਕੇਸ ਚ ਲੜ, ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ? ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ ਉਹਦੇ ਮੁੰਡਿਆਂ ਨੇ।
ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਹਾਂਜੀ।
ਡੀਐਸਪੀ ਸੀ?
ਨਹੀਂ, ਉਹਦਾ ਨਹੀਂ, ਮੇਰਾ ਘਰ ਵਾਲਾ ਦਿਹਾੜੀਦਾਰ ਮਿਸਤਰੀ, ਉਹ ਤਾਂ ਮਜ਼ਦੂਰ ਆ।
ਰਿਟਾਇਰਡ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ। ਸੋਹਰਾ ਸਾਹਿਬ। ਅੱਛਾ, ਸੋਹਰਾ ਸਾਹਿਬ ਡੀਐਸਪੀ ਸੀ।
ਸਹੁਰਾ ਸਾਹਿਬ ਦੀ ਸਹੁਰਾ, ਹਾਂ, ਸਹੁਰੇ ਨੇ ਹਮਲਾ ਕੀਤਾ।
ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ? ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਮੈਂ ਸਹੁਰਾ ਮੇਰਾ ਇਕੱਲਾ ਸੀ ਤੇ ਕੁੱਟਿਆ ਮਾਰਿਆ।
ਅੱਛਾ।
ਮੇਰੇ ਘਰ ਜਾ ਕੇ ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਪਏ।
ਹਾਂਜੀ, ਕੁੱਟਦਾ ਮਾਰਦਾ ਸੀ ਸ਼ੁਰੂ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, 2 ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ।
ਹੂੰ।
ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ
ਕਿੰਨੀਆਂ ਗੋਲੀਆਂ ਚੱਲੀਆਂ ਸੀ?
3 ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ? ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੇ ਛਾਤੀ ਤੇ ਮਾਰ ਦਿੱਤੀਆਂ 3, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ, ਡੈਥ ਹੋ ਗਈ, ਉੱਥੇ ਹੋ ਗਈ ਸੀ।
ਡੈਥ ਹੋ ਗਈ ਆ। ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
2 ਬੇਟੀਆਂ, ਇੱਕ ਬੇਟਾ ਆ। ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਹਾਂਜੀ, ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਦੇ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ। ਸੱਸ ਮੈਨੂੰ ਅਟੈਕ ਹੋਇਆ ਸੀ।
ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ, ਉਹਦਾ ਖਰਚਾ ਚੱਲਦਾ ਪਿਆ ਸੀ?
ਸ਼ੁਰੂ ਤੋਂ।
ਖਰਚਾ ਦਿੰਦਾ ਸੀ?
ਖਰਚਾ ਨਹੀਂ, 1000 ਰੁਪਈਆ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਜੀ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ। ਹੋਇਆ ਨਹੀਂ, ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ੍ਹ ਗਏ ਸੀ ਕਚਹਿਰੀ, ਕੇਸ ਚ ਲੜ ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ? ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ, ਉਹਦੇ ਮੁੰਡਿਆਂ ਨੇ।
ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਹਾਂਜੀ।
ਡੀਐਸਪੀ ਸੀ?
ਨਹੀਂ, ਉਹਦਾ ਨਹੀਂ, ਮੇਰਾ ਘਰ ਵਾਲਾ ਦਿਹਾੜੀਦਾਰ ਹੈ, ਮਿਸਤਰੀ, ਉਹ ਤਾਂ ਮਜ਼ਦੂਰ ਆ।
ਰਿਟਾਇਰਡ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ। ਸੋਹਰਾ ਸਾਹਿਬ। ਅੱਛਾ, ਸੋਹਰਾ ਸਾਹਿਬ ਡੀਐਸਪੀ ਸੀ।
ਸਹੁਰਾ ਸਾਹਿਬ ਦੀ ਸੋਹਣਾ।
ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ?
ਹਾਂ, ਸਹੁਰੇ ਨੇ ਹਮਲਾ ਕੀਤਾ।
ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਮੈਂ ਸਹੁਰਾ ਮੇਰਾ ਇਕੱਲਾ ਸੀ ਤੇ ਕੁੱਟਿਆ ਮਾਰਿਆ ਮੇਰੇ ਘਰ ਜਾ ਕੇ।
ਅੱਛਾ।
ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਵੇ।
ਹਾਂਜੀ, ਕੁੱਟਦਾ ਮਾਰਦਾ ਸੀ ਸ਼ੁਰੂ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, 2 ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ। ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ
ਕਿੰਨੀਆਂ ਗੋਲੀਆਂ ਚੱਲੀਆਂ ਸੀ?
3 ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ? ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੇ ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ, ਡੈਥ ਹੋ ਗਈ, ਉੱਥੇ ਹੋ ਗਈ ਸੀ।
ਡੈਥ ਹੋ ਗਈ ਆ। ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
ਦੋ ਬੇਟੀਆਂ, ਇੱਕ ਬੇਟਾ ਆ। ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਹਾਂਜੀ, ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਦੇ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ। ਸੱਸ ਮੈਨੂੰ ਅਟੈਕ ਹੋਇਆ ਸੀ।
ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ, ਉਹਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ।
ਸ਼ੁਰੂ ਤੋਂ। ਖਰਚਾ ਨਹੀਂ, 1000 ਰੁਪਈਆ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਜੀ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ। ਹੋਇਆ ਨਹੀਂ, ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ ਗਏ ਸੀ ਕਚਹਿਰੀ, ਕੇਸ ਚ ਲੜ, ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ? ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ, ਉਹਦੇ ਮੁੰਡਿਆਂ ਨੇ।
ਹਾਂ। ਹਾਂ, ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਹਾਂਜੀ।
ਡੀਐਸਪੀ ਸੀ?
ਨਹੀਂ।
ਰਿਟਾਇਰਡ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ।
ਉਹਦਾ ਨਹੀਂ, ਮੇਰਾ ਘਰ ਵਾਲਾ ਦਿਹਾੜੀਦਾਰ ਹੈ, ਮਿਸਤਰੀ, ਉਹ ਤਾਂ ਮਜ਼ਦੂਰ ਆ। ਸਹੁਰਾ ਸਾਹਿਬ ਦੀ।
ਅੱਛਾ, ਸਹੁਰਾ ਸਾਹਿਬ ਡੀਐਸਪੀ ਸੀ। ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ?
ਸਹੁਰਾ, ਹਾਂ, ਸਹੁਰੇ ਨੇ ਹਮਲਾ ਕੀਤਾ।
ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਸਹੁਰਾ ਮੇਰਾ ਇਕੱਲਾ ਸੀ ਤੇ ਕੁੱਟਿਆ ਮਾਰਿਆ।
ਅੱਛਾ।
ਮੇਰੇ ਘਰ ਜਾ ਕੇ ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਵੇ।
ਹਾਂਜੀ, ਕੁੱਟਦਾ ਮਾਰਦਾ ਹੀ ਸ਼ੁਰੂ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, ਦੋ ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ। ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਨੂੰ?
ਕਿੰਨੀਆਂ ਗੋਲੀਆਂ ਚੱਲੀਆਂ ਸੀ?
3 ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ? ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੇ ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ, ਡੈਥ ਹੋ ਗਈ, ਉੱਥੇ ਹੋ ਗਈ ਸੀ।
ਡੈਥ ਹੋ ਗਈ ਆ। ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
ਦੋ ਬੇਟੀਆਂ, ਇੱਕ ਬੇਟਾ ਆ। ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਹਾਂਜੀ, ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਦੇ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ। ਸੱਸ ਮੈਨੂੰ ਅਟੈਕ ਹੋਇਆ ਸੀ।
ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ?
ਸ਼ੁਰੂ ਤੋਂ।
ਉਹਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ?
ਖਰਚਾ ਨਹੀਂ, 1000 ਰੁਪਈਆ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ। ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਜੀ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਕੋਲ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ। ਹੋਇਆ ਨਹੀਂ, ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ ਗਏ ਸੀ ਕਚਹਿਰੀ, ਕੇਸ ਚ ਲੜ ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ। ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ? ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ ਉਹਦੇ ਮੁੰਡਿਆਂ।